ਸਾਰਾ ਦਿਨ ਸ਼ਰਾਬ ਦਾ ਹੀ ਫਿਕਰ ਰਹਿੰਦਾ। ਉਧਰੋਂ ਕੁੜੀ ਵਿਆਹੁਣ ਵਾਲੀ ਹੈ, ਭੈਣ ਵਿਆਹੁਣ ਵਾਲੀ ਹੈ, ਜਮੀ ਨੀ ਸੰਗ ਮੰਨਦਾ। ਆਪਦੇ ਢਿੱਡ ਤੱਕ ਹੀ ਮਤਲਬ ਆ ਬਸ। ਸ਼ਰਾਬ ਹੋਵੇ, ਹੋਰ ਤਾਂ ਕੁਛ ਹੋਵੇ ਨਾ। ਸੌਦਾ ਲਿਆਉਣ ਵਾਲਾ ਉਧਰੋਂ ਉਹ ਮੁੱਕਿਆ ਪਿਆ ਗਾ। ਪੁੱਛਦੀ ਆ, ਫੜਾਉਣੀ ਆ 400-500 ਰੁਪਏ ਜੇ ਸੌਦਾ ਲਿਆਊਗਾ। ਕੋਈ ਪਤਾ ਨਹੀਂਗਾ, ਲੈ ਕੇ ਪੈਸੇ ਸ਼ਰਾਬ ਪੀਣ ਵਗ ਜੇ। ਬਹੁਤ ਟੈਨਸ਼ਨ ਚ ਪਾਈ ਰੱਖਦਾ। ਦੋਨੇ ਜਣੀਆਂ ਇੱਕੋ ਜਿਹੀਆਂ, ਉਧਰੋਂ ਕੁੜੀ ਉੱਡੀ ਹੋਈ, ਉਧਰੋਂ ਭੈਣ ਉੱਡੀ ਹੈ। ਕੀ ਕਰਾਂ ਮੈਂ ਇਹਦਾ? ਦਿਨ ਰਾਤ ਟੈਨਸ਼ਨ ਬਣੀ ਰਹਿੰਦੀ ਹੈ, ਕਾਸੇ ਨੂੰ ਜੀ ਨਹੀਂ ਕਰਦਾ। ਕੀ ਕਰਾਂ, ਕੀ ਨਾ ਕਰਾਂ, ਬਹੁਤ ਜਾਨ ਕੜੱਕੇ 'ਚ ਫਸੀ ਪਈ ਹੈ। ਓ ਪ੍ਰੀਤਮਾ, ਬੋਲਦਾ ਨਹੀਂ? ਘਰੇ ਸੌਦਾ ਲਿਆਉਣ ਵਾਲਾ ਪਿਆ, ਸੌਦਾ ਲਿਆ।
ਗਿਆ।
ਕੀ ਆ? ਬੋਲਦਾ ਦੇਖ ਮੂਹਰੋਂ। ਚੱਜ ਨਾਲ ਬੋਲ ਪਿਆ ਕਰ, ਸੌਦਾ ਲਿਆਉਣ ਵਾਲਾ, ਸੌਦਾ ਲਿਆ। ਆ ਦੇਖ ਕੇ ਹਟੀ ਗੱਲ, ਕੱਲੀ ਤੇਲ ਦੀ ਬੋਤਲ ਆ, ਇਹਨੂੰ ਮੈਂ ਪੀ ਲਾਂ ਕੱਲੇ ਤੇਲ ਨੂੰ, ਦਾਲ ਨਹੀਂ, ਪਾਣੀ ਨਹੀਂ।
ਆ ਮੁੱਕ ਗਿਆ ਸਮਾਨ ਵੀ ਭੈਣ ਚੋ। ਚੱਲਦੇ ਆਂ ਰਾਣੀਏ, ਆਪਾਂ ਚੱਲਾਂਗੇ ਠੇਕੇ ਤੇ, ਲੈ ਕੇ ਆਵਾਂਗੇ। ਐ ਤੇ ਤਾਂ ਮੇਰੀ ਜਾਨ ਬਸ।
ਕੀ ਕਰੀ ਜਾਨਾ ਇੱਥੇ ਬੈਠਾ? ਬੋਤਲ ਨਾਲ ਗੱਲਾਂ ਕਰੀ ਜਾਨਾ, ਸੌਦਾ ਲਿਆ।
ਕੀ ਹੋਇਆ ਤੈਨੂੰ?
ਆ ਲੈ 500 ਰੁਪਏ, ਸੌਦਾ ਲਿਆ ਦੇ। ਹੁਣ ਅਸੀਂ ਕਿੱਧਰ ਜਾਵਾਂਗੇ?
ਆ ਸੌਦਾ ਲਿਆਉਣਾ?
ਸੌਦਾ ਲਿਆਉਣਾ ਹੋਰ।
ਭਾਬੀ, ਕੀ ਹੋ ਗਿਆ? ਬੋਲੀ ਜਾਂਦੀ ਸੀ ਤੂੰ।
ਬੋਲੀ ਕੀ ਜਾਂਦੀ ਸੀ, ਆਹ ਦੇਖ ਲੈ, ਦਿਨੇ ਹੀ ਲੱਗਿਆ ਰਹਿੰਦਾ ਪੀਣ।
ਵੀਰੇ, ਘਟਾ ਦੇ ਹੁਣ, ਬਹੁਤ ਟਾਈਮ ਹੋ ਗਿਆ ਤੈਨੂੰ ਦਾਰੂ ਪੀਣ ਲੱਗੇ ਨੂੰ। ਸਾਡੇ ਕੰਨੀ ਦੇਖ ਲੈ ਮਾੜਾ ਮੋਟਾ ਤੂੰ।
ਤੇਰਾ ਕਹਿਨੀ ਆ ਮੈਂ ਵੀ ਕੁੜੀ ਬੰਨੀ ਦੇਖ ਲੈ, ਨਾਲੇ ਭੈਣ ਬੰਨੀ ਦੇਖ ਲੈ।
ਬਥੇਰਾ ਕੁਝ ਦਿੱਤਾ ਪਰਮਾਤਮਾ ਨੇ।
ਫਿਰ ਵੀਰੇ, ਮੇਰੀ ਗੱਲ ਸੁਣ ਤੂੰ ਹਨਾ, ਤੂੰ ਐਂ ਕਹੇਗਾ ਹਨਾ ਵੀ ਜੱਸੀ ਮੇਰੇ ਮੂਹਰੇ ਬੋਲਦੀ ਹੈਗੀ, ਫਿਰ ਅਸੀਂ ਵੀ ਤੇਰੇ ਨਾਲ ਬੈਠ ਗਏ ਨਾ, ਮੈਂ ਤੇ ਭਾਬੀ ਅਸੀਂ ਵੀ ਪੀ ਲਿਆ ਕਰਾਂਗੇ।
ਮੂਹਰੇ ਬੋਲਦੀਆਂ ਤੁਸੀਂ, ਬਥੇਰਾ ਮੂਹਰੇ ਬੋਲਦੀਆਂ ਮੇਰੇ, ਹਜੇ ਕਹਿੰਦੀ ਮੈਂ ਮੂਹਰੇ ਬੋਲਦੀ।
ਇਹੀ ਮੈਂ ਪੀਣ ਲੱਗ ਜਾਂ ਫੇਰ ਤੇਰਾ ਕੀ ਬਣੂ? ਫੜ ਕੇ ਤਾਂ ਤੂੰ ਮੈਂ ਬੋਤਲ
ਵਧੀਆ ਇਕੱਠੇ ਰਲ ਬੈ ਕੇ ਇਕੱਠੇ ਪੀ ਲਿਆ ਕਰਾਂਗੇ ਸਾਰੇ ਜਣੇ।
ਵੀਰੇ, ਸਾਡੇ
ਤੇ ਕੁੜੀਆਂ ਨੂੰ ਕਿੱਥੋਂ ਦੇਖਾਂਗੇ?
ਤਰਸ ਮੰਨ ਲਾ ਸਾਡਾ ਤੂੰ, ਹੈ ਐ ਆਪਣਾ ਘਰ ਕਿਵੇਂ ਤੁਰੂਗਾ? ਐਨੀ ਸੁੱਕੀ ਦਾਰੂ ਪੀਨਾ ਵੀਰੇ ਤੂੰ।
ਕੁਛ ਨਹੀਂ ਹੁੰਦਾ, ਇੱਥੇ ਕੀ ਲੈ ਜਾਣਾ, ਸਾਰਾ ਕੁਛ ਇੱਥੇ ਹੀ ਰਹਿ ਜਾਣਾ।
ਆ ਸੰਦੀਪ ਆਉਣ ਵਾਲੀ ਆ, ਦੇਖ ਲਾ, ਸਵੇਰ ਦੀ ਗਈ, ਉਹ ਆਖੂਗੀ ਮੇਰੇ ਡੈਡੀ ਨੇ ਕਿਵੇਂ ਦੇਖ ਲਾ ਕੀ ਜਲੂਸ ਕੱਢ ਰੱਖਿਆ।
ਮੰਮੀ, ਭੂਆ ਜੀ।
ਕੁੜੀ ਵੀ ਆ ਗਈ।
ਮੰਮੀ।
ਹਾਂ ਬੇਟਾ, ਆ ਜਾ ਸੰਦੀਪ। ਹਾਂ, ਬੈਠੇ ਆ, ਦੇਖ ਲਾ।
ਡੈਡੀ।
ਆ ਮੇਰੀ ਧੀ ਆ, ਆ ਮੇਰੀ ਲਾਡੋ, ਮੇਰੀ ਆ ਗੁੱਡੂ, ਆ ਜਾ ਉਰੇ, ਆ ਜਾ ਪੁੱਤ, ਉਰੇ ਆ ਜਾ।
ਡੈਡੀ, ਤੁਹਾਨੂੰ ਸ਼ਰਮ ਆਉਣੀ ਚਾਹੀਦੀ ਆ। ਤੁਹਾਡੀ ਧੀ ਨਾ ਜਵਾਨ ਹੋ ਗਈ ਆ, ਵਿਆਹੁਣ ਦੇ ਲਾਇਕ ਹੋ ਗਈ ਹੈਗੀ, ਪਰ ਤੁਸੀਂ ਨਾ ਜਮਾ ਸੰਗ ਸ਼ਰਮ ਨਹੀਂ ਕਰਦੇ ਹੈਗੇ। ਹੁਣ ਤਾਂ ਸੁਧਰ ਜੋ, ਹੁਣ ਤਾਂ ਬਹੁਤ ਟਾਈਮ ਹੋ ਗਿਆ।
ਕੀ ਹੋ ਗਿਆ ਪੁੱਤ? ਤੂੰ ਮਾਵਾਂ ਧੀਆਂ ਦੋਨੇ ਸਾਰੀਆਂ, ਉਧਰੋਂ ਤਾਂ ਤੇਰੀ ਭੂਆ ਨਾਲ ਰਲ ਜਾਂਦੀ ਹੈ।
ਭੂਆ ਜੀ ਸਹੀ ਗੱਲ ਕਹਿੰਦੇ ਹੈਗੇ, ਪਰ ਤੁਹਾਨੂੰ ਜਮਾ ਪਤਾ ਨਹੀਂ ਲੱਗਦਾ ਹੈਗਾ। ਮੈਂ ਤਾਂ ਤੁਹਾਡੇ ਘਰੇ ਆ ਕੇ ਨਾ ਪਛਤਾਉਣੀ ਆ ਵੀ ਮੈਨੂੰ ਇਹ ਜਿਹੇ ਘਰੇ ਜਨਮ ਹੀ ਕਿਉਂ ਦਿੱਤਾ ਰੱਬ ਨੇ, ਜਿਹੜਾ ਮੈਨੂੰ ਆਹ ਕੁਝ ਦੇਖਣਾ ਪੈ ਰਿਹਾ ਹੈਗਾ।
ਪੁੱਤ, ਘਾਟਾ ਢਾਹੇ ਦਾ? ਤੂੰ ਕਾਲਜ ਪੜ੍ਹਦਾ ਹੈ, ਵਧੀਆ ਤੈਨੂੰ ਲੀੜਾ ਕੱਪੜਾ ਮਿਲਦਾ, ਐਸ਼ ਕਰਦਾ, ਦੋਸਤਾਂ ਨਾਲ ਘੁੰਮਦਾ ਫਿਰਦਾ, ਤੈਨੂੰ ਰੋਕਿਆ ਕਦੇ ਮੈਂ?
ਬਾਪੂ ਜੀ, ਮੈਨੂੰ ਸਾਰਾ ਕੁਝ ਮਿਲ ਲਿਆ, ਮੈਂ ਮੰਨਦੀ ਆ ਤੁਹਾਡੀ ਗੱਲ ਹਨਾ, ਪਰ ਜੋ ਮੈਨੂੰ ਪਿਓ ਦਾ ਪਿਆਰ ਚਾਹੀਦਾ ਉਹ ਨਹੀਂ ਮਿਲ ਰਿਹਾ।
ਐ ਮੇਰੀ ਲਾਡੋ, ਐ ਕਦੇ ਪੁੱਤ, ਲੈ ਮੇਰੇ ਕੋਲੇ ਬੈਠ।
ਬਸ ਬਾਪੂ ਜੀ, ਮੇਰੇ ਨਾਲ ਗੱਲ ਨਾ ਕਰੋ। ਮੈਨੂੰ ਸ਼ਰਾਬ ਪੀਣੀ ਬਿਲਕੁਲ ਪਸੰਦ ਨਹੀਂ ਹੈਗੀ ਗੀ। ਨਾ ਹੀ ਮੈਂ ਤੁਹਾਨੂੰ ਬੁਲਾਵਾਂ, ਨਾ ਤੁਸੀਂ ਮੈਨੂੰ ਬੁਲਾਇਆ ਕਰੋ। ਮਾਂ, ਮੈਨੂੰ ਭੁੱਖ ਲੱਗੀ ਆ, ਮੇਰੇ ਲਈ ਕੁਝ ਖਾਣ ਨੂੰ ਬਣਾ ਦਿਓ, ਮੇਰਾ ਤਾਂ ਦਿਮਾਗ ਖਰਾਬ ਨਾ।
ਦੇਖਦੀ ਹੈਗੀ, ਹੁਣ ਇਹਨੂੰ 500 ਰੁਪਇਆ ਫੜਾਇਆ ਸੀ, ਆ ਬੈਠਾਗਾ ਪੈਗ ਲਾਈ ਜਾਂਦਾ।
ਤੇਰੀ ਵੀ ਗਲਤੀ ਹੈ, ਤੂੰ ਕਿਉਂ ਇਹਨੂੰ ਪੈਸੇ ਦਿੰਨੀ ਹੁੰਨੀ ਹੈਗੀ?
ਮੈਨੂੰ ਕੀ ਪਤਾ ਸੀ ਪੁੱਤ, ਮੈਨੂੰ ਐ ਸੀਗਾ ਵੀ ਹੁਣ ਕੁੜੀ ਗਈ ਵੀ ਆ ਕਾਲਜ ਤੇ ਮੈਂ ਹੁਣ ਕਿੱਧਰ ਜਾਂਦੀ ਸੋਹਣੀ ਲੱਗਦੀ ਹੈਗੀ, ਮੈਨੂੰ ਐ ਸੀ ਸੌਦਾ ਲੈ ਆਊ।
ਮਾਂ, ਇਹਨੂੰ ਤਾਂ ਨਹੀਂ ਹੈਗੀ ਗੀ ਅਕਲ, ਪਰ ਤੈਨੂੰ ਤਾਂ ਅਕਲ ਹੋਣੀ ਚਾਹੀਦੀ ਹੈ ਵੀ ਸਾਰੀ ਉਮਰ ਇਹਨੇ ਸ਼ਰਾਬ ਚ ਗਾਲਤੀ ਹੈਗੀ।
ਚੱਲ ਸੰਦੀਪ, ਤੂੰ ਐਂ ਕਰ, ਤੂੰ ਬੈਠ, ਮੈਂ ਵਾਸਤੇ ਪਾਣੀ ਲੈ ਕੇ ਆਉਣੀ ਨਾਲ ਤਾਂ, ਨਾਲੇ ਮੈਂ ਰੋਟੀ ਬਣਾਉਣੀ ਹੈਗੀ, ਥੱਕੀ ਆਈ ਆਂ ਧੁੱਪੋਂ।
ਚੱਲ ਤੇਰੀ ਭੂਆ ਨੂੰ
ਕੋਈ ਨਾ ਭੂਆ ਜੀ, ਤੁਸੀਂ ਰਹਿਣ ਦਿੰਦੇ, ਮੰਮੀ ਬਣਾ ਲੈਂਦੀ।
ਕੋਈ ਨਾ, ਕੋਈ ਨਾ।
ਆਹ ਦੇਖ ਲਾ, ਆਪਦੇ ਭਰਾ ਦੇ ਫਿਕਰ 'ਚ ਭੂਆ ਦੀ ਹਾਲਤ ਦੇਖ ਲਾ ਕਿਵੇਂ ਬਣ ਗਈ ਆ, ਜਮਾਂ ਸੁੱਕ ਗਈ ਆ ਫਿਕਰ ਕਰ ਕਰਕੇ, ਪਰ ਇਹਨਾਂ ਨੂੰ ਅਕਲ ਨਹੀਂ ਆਈ ਹੈਗੀ।
ਤੇਰੀ ਭੂਆ ਤਾਂ ਬਾਹਲੀ ਟੈਨਸ਼ਨ ਲੈਂਦੀ ਆ ਪੁੱਤ, ਪੁੱਛ ਹੀ ਨਾ, ਤੂੰ ਤਾਂ ਤੁਰ ਜਾਨੀ ਆ, ਤੇਰੇ ਮਗਰੋਂ ਪਤਾ ਹੀ ਨਹੀਂ ਕੀ ਕੀ ਗੱਲਾਂ ਕਰਦੀ ਆ। ਇਹਨਾਂ ਨੇ ਐਂ ਡਿੱਗੇ ਰਹਿਣਾ ਪੀ ਕੇ।
ਮਾਂ, ਚਲ ਮੈਂ ਨਾ ਆਪਦੇ ਰੂਮ 'ਚ ਆਨੀ ਆ, ਮੇਰਾ ਤਾਂ ਨਾ ਸਿਰ ਦੁਖਣ ਲਾਤਾ ਗਾ, ਇੱਕ ਮੈਨੂੰ ਭੁੱਖ ਬਹੁਤ ਜ਼ਿਆਦਾ ਲੱਗੀ ਸੀ।
ਚੱਲ ਪੁੱਤ, ਮੈਂ ਤੇਰੇ ਵਾਸਤੇ ਰੋਟੀ ਬਣਾ ਦਿੰਨੀ ਆ, ਤੂੰ ਚੱਲ ਆਪਣੇ ਰੂਮ 'ਚ।
ਠੀਕ ਹੈ ਮਾਂ।
ਇਹਦਾ ਤਾਂ ਇਹੀ ਕੰਮ ਰਹਿਣਾ। ਕੁੜੀ ਵੀ ਇੰਨੀ ਟੈਨਸ਼ਨ ਲੈ ਕੇ ਤੁਰ ਗਈ। ਆਹ ਦੇਖ ਲੈ ਪਿਆ, ਸੁਬਾਹ ਦੀ ਭੁੱਖੀ ਤਿਹਾਈ ਗਈ ਵੀ ਆ, ਜਮੀ ਨੀ ਸੰਗ ਮੰਨਦਾ, ਪੀ ਕੇ ਮੌਜ ਨਾਲ ਪੈ ਜਾਂਦਾ। ਹੁਣ ਉੱਠ ਖੜ, ਸੌਦਾ ਤਾਂ ਲਿਆ ਦੇ।
ਹਾਂ।
ਕੁੜੀ ਰੋਟੀ ਮੰਗੀ ਜਾਂਦੀ ਆ, ਮੈਂ ਉਹਨੂੰ ਕੀ ਕਹਾਂ ਬੇਟੀ ਨੂੰ? ਤੇਰੇ ਹਾਲਾਤ ਦੇਖ ਕੇ ਉਹ ਮੁੜ ਗਈ।
ਲਿਆ ਨਾ ਕੋਈ ਨੀ।
ਐਂ ਕਰੀ ਜਾਈ ਇੱਥੇ ਪਿਆ।
ਏ ਸਿਰ ਬਹੁਤ ਦੁਖੀ ਜਾਂਦਾ ਹੈ। ਹੈਂ, ਦਿਨ ਛਿਪ ਗਏ। ਬੋਤਲ, ਹੈਂ, ਬੋਤਲ ਵੀ ਲੈ ਗਈ ਚੱਕ ਕੇ। ਬੜਾ ਹੈਰਾਨ ਕੀਤਾ ਇਹਨਾਂ ਨੇ, ਨਣਦ ਭਰਜਾਈ ਨੇ। ਦੇਖਦਾ, ਮੈਨੂੰ ਹੋਰ ਕਰਨਾ ਪਊ ਹੱਲ। ਕਿਸੇ ਬਹਾਨੇ ਨਾਲ ਨਿਕਲਾਂ ਘਰੋਂ। ਸੌਦਾ ਕਹਿੰਦੇ ਸੀ ਲਿਆਉਣਾ, 500 ਰੁਪਿਆ ਹੈਗਾ ਆਪਣੇ ਕੋਲੇ।
ਸਿਰ ਬਹੁਤ ਦੁਖੀ ਜਾਂਦਾ। ਕਿਵੇਂ ਲਾਣੇਦਾਰਨੀਏ?
ਹਾਂ, ਹੁਣ ਤੈਨੂੰ ਉੱਠ ਕੇ ਰਾਤ ਨੂੰ ਲਾਣੇਦਾਰ ਯਾਦ ਆ ਗਈ।
ਤੂੰ ਸੌਦਾ ਜਿਹਾ ਕਹਿੰਦੀ ਸੀ।
ਸੌਦਾ ਲਿਆਉਣ ਨੂੰ ਕਿਹਾ ਸੀ ਮੈਂ ਤੈਨੂੰ।
ਲਿਆ ਦੇ ਝੋਲਾ ਝਾਲਾ, ਲਿਆਵਾਂ ਸੌਦਾ।
ਝੋਲਾ ਤਾਂ ਮੈਂ ਦੇ ਦਿੰਨੀ ਆ ਤੈਨੂੰ, ਆਪ ਤਾਂ ਤੇਰੇ ਪੈਗ ਲਾ ਕੇ ਅੱਖਾਂ ਖੁੱਲ ਜਾਣਗੀਆਂ, ਉੱਠਦੇ ਨੇ ਵੀ ਪੈਗ ਲਾਉਣਾ, ਪੈਂਦੇ ਨੇ ਵੀ ਪੈਗ ਲਾਉਣਾ। ਆ ਕਿਲੋ ਦੁੱਧ ਮਚਾ ਦੀ, ਲਿਆ ਦੀ, ਸਾਡੀਆਂ ਵੀ ਅੱਖਾਂ ਖੋਲਣ, ਸਾਨੂੰ ਵੀ ਆਉਂਦਾ ਵੀ ਅਸੀਂ ਵੀ ਉੱਠ ਖੜੀਏ।
ਦੋਧੀ ਰੋਜ਼ ਤਾਂ ਘਰੇ ਆਉਂਦਾ ਗਾ।
ਦੋਧੀ ਘਰੇ ਕਿੱਥੇ ਆਉਂਦਾ, ਲੰਘ ਜਾਂਦਾ ਜਦੋਂ ਨੂੰ ਮੈਂ ਜਾਂਦੀ ਹੈਗੀ। ਪੈਸੇ ਤਾਂ ਕੋਲੇ ਹੁੰਦੇ ਨਹੀਂ, ਪੈਗ ਤਾਂ ਤੂੰ ਲਾ ਲੈਣਾ, ਜਿਹੜੇ ਹੁੰਦੇ ਆ ਚਾਰ ਲੈ ਜਾਨਾ।
500-400 ਰੁਪਏ ਸਾਰਾ ਠੇਕਾ ਜ਼ਮੀਨ ਦਾ ਤੇਰੇ ਕੋਲੇ ਆਉਂਦਾ ਗਾ। ਆਉਂਦੀ
ਠੇਕਾ ਜ਼ਮੀਨ ਦਾ ਆਉਂਦਾ ਤਾਂ ਤੂੰ ਖਾ ਲਈ ਵੇਚ ਵੇਚ ਕੇ, ਤੇਰੀ ਸ਼ਰਾਬਾਂ ਮੂੰਹ ਹੀ ਲੰਘਾਤੀ ਤੂੰ।
ਜਿੰਨੀ ਕੁ ਹੈਗੀ ਆ, ਠੇਕਾ ਤਾਂ ਤੇਰੇ ਕੋਲੇ ਆਉਂਦਾ।
ਤੇ ਉਹ ਠੇਕਾ ਮੈਂ ਕਿਹੜਾ ਇੱਕ ਥਾਵੇਂ ਲਾਉਣੀ ਆ, 100 ਥਾਵੇਂ ਲਾਉਣਾ ਪੈਂਦਾ। ਕੁੜੀ ਮਟਿਆਰ ਹੈਗੀ, ਉਧਰੋਂ ਭੈਣ ਮਟਿਆਰ ਹੈਗੀ, ਉਹਦੀ ਕਾਪੀ ਕਿਤਾਬ ਲਿਆਉਣ ਵਾਲੀ ਹੁੰਦੀ ਆ।
ਆ ਫਿਰ ਆ ਜੱਸੀ ਨੂੰ ਭੇਜ ਦੇ, ਦੁੱਧ ਲਿਆਊਗੀ, ਮੈਂ ਤਾਂ ਸੌਦਾ ਲੈਣ ਜਾਣਾ।
ਜੱਸੀ ਨੂੰ ਜੱਸੀ ਸੋਹਣੀ ਲੱਗਦੀ ਹੈ ਮਟਿਆਰ ਐਡੀ ਜਾਂਦੀ ਦੁੱਧ ਲੈਣ।
ਹੁਣ ਮੈਂ ਸੌਦਾ ਲੈਣ ਜਾਵਾਂ?
ਠੇਕੇ ਤੇ ਕਿਵੇਂ ਤੁਰ ਜਾਨਾ? ਠੇਕਾ ਤੈਨੂੰ ਦਿਸ ਜਾਂਦਾ, ਦੋਧੀ ਤੈਨੂੰ ਦੀਂਦਾ ਨਹੀਂ।
ਠੇਕੇ ਤੇ ਕਿਹੜਾ ਬੁੜੀਆਂ ਜਾਂਦੀਆਂ, ਬੰਦੇ ਜਾਂਦੇ ਹੁੰਦੇ ਹੈਗੇ। ਹੁਣ ਬੁੜੀਆਂ ਦੁੱਧ ਲਿਆ।
ਲੈ ਮੈਂ ਵਗ ਜਾਂਦੀ ਆ ਠੇਕੇ ਤੇ।
ਬਹਿ ਜਾ, ਬਹਿ ਜਾ ਟਿਕ ਕੇ। ਹੁਣ ਤੂੰ ਮੇਰੇ ਜਵਾਨ ਧੀ ਬੈਠੀ ਆ ਕੋਲੇ, ਜਵਾਨ ਭੈਣ ਆ।
ਆਹ ਡੋਲੂ ਫੜ ਲਾ, ਚੁੱਪ ਕਰਕੇ ਦੁੱਧ ਲੈ ਆਈ, ਅੱਧਾ ਕਿਲੋ ਪਾਈਆ ਜਿਹੜਾ ਘਰੇ ਲੈ ਕੇ ਵੜੀਂ, ਨਹੀਂ ਤੈਨੂੰ ਮੈਂ ਆਥਣੇ ਬੋਤਲ ਤੇਰੀ ਅੰਦਰ ਵੜਨ ਨਹੀਂ ਦੇਣੀ।
ਆ ਸਟੀਲ ਦਾ ਵੇਚ ਵੀ ਆਉਂਗਾ ਜੀ, 50-60 ਰੁਪਏ ਦਾ ਤਾਂ ਵਿਕੂਗਾ ਹੀ। ਆ ਸੇਠ ਕਿੱਧਰ ਖੜਾ? ਆ ਸੇਠ ਜੀ, ਰਾਮ ਰਾਮ।
ਆ ਹੋਰ ਜੀ ਸਰਦਾਰ ਜੀ।
ਕੀ ਹਾਲ ਚਾਲ ਨੇ?
ਤੁਸੀਂ ਕਿਵੇਂ ਫਿਰਦੇ ਇੱਥੇ ਜੀ ਸਾਡੇ ਠੇਕੇ ਤੇ?
ਆਇਆ ਠੇਕੇ ਤੇ ਬੋਤਲ ਬਾਤਲ ਲੈ ਲਗੇ।
ਅੱਛਾ ਜੀ।
ਆਏ ਸੇਠ ਜੀ, ਇੱਕ ਬੋਤਲ ਦੇ ਦਿਓ ਆਈਬੀ ਦੀ।
ਆ ਸੇਠ ਜੀ ਦਿਓ, ਬੰਦੇ ਨੂੰ ਬੋਤਲ ਦਿਓ ਜੀ ਆਈਬੀ ਦੀ। ਹੋਰ ਜੀ, ਹੋਰ ਘਰੇ ਪਰਿਵਾਰ ਸਾਰਾ ਠੀਕ ਆ?
ਹਾਂਜੀ, ਵਧੀਆ ਵਧੀਆ, ਤੁਸੀਂ ਦੱਸੋ?
ਹਾਂ, ਵਧੀਆ।
ਤੁਹਾਡਾ ਕੰਮਕਾਰ ਕਿਵੇਂ ਆ?
ਹਾਂਜੀ ਹਾਂ, ਪੂਰਾ ਵਧੀਆ ਜੀ, ਪੂਰਾ।
ਕਿਵੇਂ ਚੱਲਦਾ ਤੁਹਾਡਾ ਆੜ੍ਹਤ ਦਾ ਕੰਮ?
ਪੂਰਾ ਸੋਹਣਾ ਚੱਲੀ ਜਾਂਦਾ ਜੀ।
ਇਹ ਮੋਰੀ ਜਿਹੀ ਨਿੱਕੀ ਜਿਹੀ ਹੈਗੀ, ਇਹਦੇ ਵਿੱਚ ਦੀ ਬੋਤਲ ਲੰਘ ਜਾਂਦੀ ਸੇਠ?
ਇਹਦੇ ਵਿੱਚ ਦੀ? ਇਹਦੇ ਵਿੱਚ ਦੀ ਕਿੱਲੇ ਲੰਘ ਜਾਂਦੇ ਆ 40-40। ਮੈਨੂੰ ਲੱਗਦਾ ਤੇਰੇ ਵੀ ਲੰਘੇ ਲੱਗਦੇ ਹੈਗੇ।
ਉਹ ਤੂੰ ਤਾਂ ਚੇਡਾਂ ਕਰਦਾ ਯਾਰ ਸੇਠਾ।
ਚੇਡਾਂ ਦਾ ਕਿੱਥੇ, ਡੇਲੀ ਦੇਖਦਾ ਮੈਂ ਤੈਨੂੰ ਇੱਥੋਂ ਦੀ ਲੰਘਦਾ।
ਫਸ ਫਸ ਨਿਕਲਦੀ ਐ ਵਿੱਚ ਦੀ।
ਫਸ ਫਸ ਨਹੀਂ, ਇਹਦੇ ਵਿੱਚ ਤਾਂ ਸਿੱਧੀ ਨਿਕਲਦੀ ਆ, ਉਹ ਵੀ ਕਿੱਲਿਆਂ ਦੇ ਕਿੱਲੇ। ਇਹ ਤਾਂ ਬੋਤਲ ਆ, ਇਹ ਤਾਂ ਨਿਕਲਣੀ ਆ।
ਗੱਲਾਂ ਆਉਂਦੀਆਂ ਸੇਠ ਨੂੰ, ਇਹਦੇ ਨਾਲ ਤਾਂ ਸਾਡੀ ਜ਼ਿੰਦਗੀ ਚੱਲਦੀ ਆ।
ਚੱਲ ਚਲਾਈ ਜਾ ਭਰਾਵਾ, ਚੱਲ ਠੀਕ ਆ, ਚੱਲਿਆ ਮੈਂ ਤਾਂ।
ਇਹ ਨਜ਼ਾਰੇ ਆ, ਨਜ਼ਾਰੇ।
ਠੀਕ ਆ, ਠੀਕ ਆ, ਚੱਲ ਠੀਕ ਆ।
ਪੀ ਕੇ ਦੇਖੋ, ਪੀ ਕੇ।
ਉਹ ਬਸ ਜੀ, ਬਸ, ਉਹ ਬਸ ਜੀ, ਨਹੀਂ ਜੀ, ਨਹੀਂ, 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 ਬਸ।
ਲਾ ਲਾ ਪੈਗ। ਰਾਜਾ, ਮੁਰਗਾ ਮੁਰਗਾ ਖਵਾ ਦਿੰਦੇ ਆ।
ਬਸ, ਬਸ, ਚੱਲੇ ਜੀ ਆਪਾਂ ਜੀ।
ਉਹ ਆ ਜਾ, ਛਕ ਲਾ ਪੂਰਾ।
ਬਸ ਜੀ, ਬਸ।
ਇਹ 13ਵਾਂ ਰਤਨ ਆ, 13ਵਾਂ ਰਤਨ।
ਹੋਰ ਹੀ ਮਾਰਦੇ ਆ ਭਗਾਈ। ਲੰਮਾ ਸਹੀ ਕਹਿੰਦਾ 40 ਕਿੱਲੇ, 40 ਕਿੱਲੇ ਐ ਕਿਵੇਂ 40 ਕਿੱਲੇ ਟੱਪ ਜਾਣਗੇ? ਤੂੰ ਤਾਂ ਗੱਲ ਸੱਚੀ ਕਰਦਾ ਸੇਠ, ਟੱਪ ਤਾਂ ਜਾਂਦੇ ਹੈਗੇ। ਇੱਕ ਤਾਂ ਪਹਿਲਾਂ ਗੱਡੀ ਚੋਂ ਲੱਭ ਗਈ, ਇੰਨੀ ਕੁ ਗੱਡੀ 'ਚ ਪਈ ਸੀਗੀ, ਆ ਕਿ ਤਾਂ ਨਵੀਂ ਲਿਆਂਦੀ। ਹਾਂ ਲੈ ਡੋਲੋ ਡੋਲੋ ਜਾਂ ਦੁੱਧ ਨਹੀਂ ਮਿਲਿਆਗਾ।
ਬੇ ਕੀ ਨੀ ਦੁੱਧ ਮਿਲਿਆ ਤੇ ਬੋਤਲ ਕਿਵੇਂ ਯਾਦ ਰਹਿ ਜਾਂਦੀ ਆ? ਸੰਗ ਸ਼ਰਮ ਮੰਨ ਲਿਆ ਕਰ।
ਉਹ ਗੱਡੀ 'ਚ ਪਈ ਸੀ ਤਾਂ।
ਆਹਾ ਚੂਲੀ ਦੁੱਧ ਡੋਲਿਆ ਆ ਕਿਤੇ, ਇਹਦੇ ਨਾਲ ਚਾਹ ਬਣ ਜੂਗੀ।
ਮੈਨੂੰ ਨਹੀਂ ਪਤਾ ਹੈਗਾ।
ਬੋਤਲ ਤਾਂ ਵਾਹਵਾ ਕੋਲੇ ਪਹੁੰਚ ਜਾਂਦੀ, ਉਰੇ ਫੜਾ ਤੇਰੀਆਂ ਬੋਤਲਾਂ, ਮੈਂ ਤੇਰੀਆਂ ਡੋਲਦੀ ਆ ਮੈਂ।
ਚਕਾਊਂ ਮੈਂ ਜੇ ਬੋਤਲ ਛੱਡਤੀ ਤੇ।
ਮੈਂ ਜਮਾ ਨਹੀਂ ਚੱਕਦੀ, ਤੂੰ ਚੱਕ ਕੇ ਪੀ ਲੈ, ਮੈਂ ਡੁੱਲੀ ਵੀ ਥੱਲੇ ਚੱਟ ਲਈ।
ਤੇਰੇ ਛਿੱਤਰ।
ਉਹ ਗੱਲ ਹੋ ਗਈ, ਸ਼ਰਾਬ ਨਾ ਡੁੱਲੇ, ਖੂਨ ਨਿਕਲਿਆ ਵੇ।
ਤੂੰ ਕਿਉਂ ਛਿੱਤਰ ਖਾਣਾ ਮੈਥੋਂ?
ਛਿੱਤਰ ਮਾਰ ਕੇ ਦਿਖਾ, ਪਿਆ ਝਾੜੂ ਜਾ।
ਮਾਰੀ ਜਾਂਦੇ।
ਚੱਲ ਉਧਰ, ਚੱਲ ਪੈ ਜਾ ਕੇ।
ਮੈਂ ਤਾਂ ਪੈਣਾ ਸਭਾ ਇੱਥੇ ਜਾ ਮੈਂ।
ਇਹ ਤੈਨੂੰ ਰੋ ਲਾਵੇਂ, ਤੂੰ ਨਾ ਹਟ ਜਾ ਪੀਣੋਂ, ਮਰ ਜਾਏਗਾ ਪੀ ਪੀ ਕੇ।
ਮੈਂ ਨਹੀਂ ਮਰਦਾ, ਤੁਸੀਂ ਮਰੋਗੇ ਸਾਰਾ ਟੱਬਰ।
ਹਾਂ, ਅਸੀਂ ਮਰਾਂਗੇ।
ਆ ਸਾਰੇ ਟੱਬਰ ਨੂੰ ਲੈ ਕੇ ਮਰੂੰ।
ਲੈ ਕੇ ਮਰ ਜੀਂ, ਸਾਨੂੰ ਲੈ ਕੇ ਮਰੀਂ। ਆ ਤੈਨੂੰ ਸ਼ਰਾਬ ਗਾਲੂ ਤੇਰੇ ਫਿਫਰੇ। ਆ ਘੁੱਟ ਦੁੱਧ ਲਿਆ ਕੇ ਦਿਖਾ ਤਾ ਲੈ। ਦੁਬਾਰੇ ਫੇਰ ਬੋਤਲ ਚੱਕ ਕੇ ਹੁਣ ਤਾਂ ਆ ਗਿਆ। ਹੁਣ ਥੱਲੇ ਆਏ ਸੀ ਵੀ ਕੁੜੀ ਆ ਗਈ, ਉਹਦੀ ਪੜ੍ਹਾਈ ਤੇ ਕੀ ਅਸਰ ਪਊਗਾ, ਉਹਨੂੰ ਪੜ੍ਹ ਲੈਣ ਦੇ ਤੂੰ ਚਾਰ ਅੱਖਰ। ਜਵਾਕੜੀ ਨੂੰ ਜਮਾਂ ਹੀ ਨੀ ਸੋਚਦਾ, ਉਹ ਤਾਂ ਹਜੇ ਚੱਲ ਝੱਲੀ ਜਾਂਦੀ ਹੈ, ਤੇਰੀ ਭੈਣ ਆ, ਤੇਰੇ ਬਾਰੇ ਸੋਚਦੀ ਆ। ਉਹਨੂੰ ਜਵਾਕੜੀ ਨੂੰ ਮੈਂ ਕੀ ਕਹਿ ਕੇ ਉਹ ਕਰਿਆ ਕਰਾਂ, ਤੋਰਿਆ ਕਰਾਂ?
ਮੇਰੀ ਧੀ ਆ, ਉਹ ਨਹੀਂ ਸੋਚਦੀ ਮੇਰੇ ਬਾਰੇ ਕੁਛ?
ਸੋਚਦੀ ਨੀ ਤੇਰੇ ਬਾਰੇ ਧੀ, ਜਵਾਕੜੀ ਦੁਖੀ ਹੋ ਕੇ ਘਰੋਂ ਨਿਕਲਦੀ ਹੈਗੀ।
ਮੈਂ ਕੁਛ ਖਾ ਕੇ ਮਰ ਜਾਣਾ।
ਮਰ ਜਾਣਾ ਕੁਛ ਖਾ ਕੇ, ਤੂੰ ਤਾਂ ਆਹੀ ਪੀ ਕੇ ਮਰੇਗਾ, ਤੇਰੇ ਹੋ ਜਾਣਗੇ ਫਿਫਰੇ ਖਰਾਬ। ਤੂੰ ਕਾਹਨੂੰ ਮਰਦਾ ਤੂੰ?
ਓਏ, ਅੱਗੇ ਕਿਹੜਾ ਦੁਨੀਆ ਮਰੇ ਨੇ ਕੋਈ, ਮੈਂ ਮਰ ਜੂੰਗਾ ਫਿਰ ਕਿਹੜਾ ਤੂੰ।
ਜੱਸੀ ਦੇਖ ਲਾ ਆ ਕੇ ਭੈਣੇ ਕੀ ਕਰੀ ਜਾਂਦਾ। ਆ ਦੇਖ ਲੈ ਇਹਦਾ ਆਹ ਹਾਲ ਆ।
ਵੀਰੇ।
ਮੂਹਰੋਂ ਹਜੇ ਮੈਨੂੰ ਗੱਲਾਂ ਸੁਣਾਉਂਦਾ।
ਆ ਉਰੇ ਫੜਾ ਦਾਰੂ ਜੀ ਮੈਨੂੰ। ਤੈਨੂੰ ਮੈਂ ਕੀ ਕਿਹਾ ਸੀਗਾ?
ਉਹ ਤੁਸੀਂ ਉਹਨੂੰ ਤਾਂ ਰੋਕਦੀਆਂ ਨਹੀਂ ਆਦੀ ਭਾਬੀ ਨੂੰ, ਮੈਨੂੰ ਕਿੰਨਾ ਬੋਲਦੇ ਪੁੱਠਾ।
ਮੇਰਾ ਭਾਈ ਨਹੀਂ, ਤੂੰ ਆ ਫੜਾ ਵੀਰੇ, ਉਰੇ ਫੜਾ।
ਰੋਕਦੀਆਂ ਨਹੀਂ, ਹਜੇ ਮੇਰੇ 'ਚ ਕਸੂਰ ਕੱਢਦਾ।
ਤੂੰ ਐ ਕਿਉਂ ਕਰਦਾ ਹੁੰਨਾਗਾ? ਘੱਟ ਪੀ ਲਿਆ ਕਰ, ਇੰਨੀ ਗਰਮੀ ਪੈਂਦੀ ਹੈਗੀ। ਤੈਨੂੰ ਭੇਜਿਆ ਤਾਂ ਦੁੱਧ ਲੈਣ ਸੀ ਭਾਬੀ ਨੇ, ਤੂੰ ਗਾਹਾਂ ਦਾਰੂ ਹੋਰ ਲੈ ਕੇ ਆ ਗਿਆ।
ਮੈਂ ਤਾਂ ਭਾਂਡੇ ਮਾਰਦੀ ਚਲਾ ਚਲਾ ਕੇ।
ਭਾਂਡੇ ਮੈਂ ਮਾਰਾਂ ਨਾ ਚਲਾ ਕੇ, ਦੁੱਧ ਦੀ ਘੁੱਟ ਤਾਂ ਤੂੰ ਲਿਆਇਆ ਨਹੀਂਗਾ। ਮੂੰਹ ਹਾਂ ਪੁੱਤ, ਕੀ ਹੋਣਾ ਸੀਗਾ ਤੈਨੂੰ ਹੁਣ ਮੈਂ ਕੀ ਦੱਸਾਂ, ਰੋਜ਼ ਰੋਜ਼ ਇਹਨੇ ਮੇਰਾ ਜੀਣਾ ਹਰਾਮ ਕਰਿਆ ਪਿਆ ਹੈਗਾ।
ਮੈਂ ਤੇਰਾ ਕਰਕੇ ਤੁਰੀ ਫਿਰਦੀ ਆ।
ਵੀਰੇ।
ਹੁਣ ਤੰਗ ਕਰਨ ਲੱਗ ਗਈ ਲੈ।
ਵੀ ਕੁੜੀ ਪੜ੍ਹਦੀ ਹੈਗੀ।
ਚੱਲ ਮੇਰੀ ਗੱਲ
ਚਲ ਮੰਮੀ, ਤੂੰ ਰੋ ਨਾ।
ਤੰਗ ਕਰਦੀ ਆ ਤੰਗ।
ਡੈਡੀ, ਤੁਸੀਂ ਸੁਧਰਨਾ ਕਿ ਨਹੀਂ ਸੁਧਰਨਾ? ਤੁਹਾਨੂੰ ਸ਼ਰਮ ਕਿਉਂ ਨਹੀਂ ਆਉਂਦੀ ਹੈਗੀ? ਕਿਉਂ ਤੁਸੀਂ ਮੇਰੀ ਤੇ ਮੰਮੀ ਦੀ ਜ਼ਿੰਦਗੀ ਨਰਕ ਬਣਾ ਰੱਖੀ ਆ, ਉਧਰੋਂ ਭੂਆ ਦੀ ਨਰਕ ਬਣਾ ਰੱਖੀ ਆ। ਆਪਦੀ ਭੈਣ ਬਾਰੇ ਸੋਚ ਲਓ, ਜੇ ਆਪਦੀ ਧੀ ਬਾਰੇ ਨਹੀਂ ਸੋਚਣਾ ਹੈਗਾ ਤਾਂ।
ਜੇ ਪੁੱਤੇ ਤੇਰੇ ਬਾਰੇ ਸੋਚਦਾ ਹੋਵੇ, ਇਹ ਪੀਵੇ ਹੀ ਨਾ। ਦੁੱਧ ਦੀ ਘੁੱਟ ਤਾਂ ਘਰੇ ਲੈ ਕੇ ਵੜਿਆ ਨਹੀਂ, ਬੋਤਲ ਲਿਆਇਆ ਹੁਣ ਫੇਰ ਐਡੀ ਅੱਲ ਜਿੱਡੀ ਲਿਆਉਂਦਾ।
ਬੋਤਲ ਗੱਡੀ 'ਚ ਪਈ ਸੀ।
ਅਧੀਆ ਪਊਆ ਲਿਆਵੇ ਫੇਰ ਵੀ ਆ ਚੱਲ ਜੇ ਗੱਡੀ 'ਚ ਲੱਭੀ ਸੀ ਤੈਨੂੰ, ਗੱਡੀ 'ਚ ਪਈ ਰਹਿੰਦੀ ਹੈ ਹਰ ਵਕਤ।
ਗੱਡੀ 'ਚ ਲੱਭੀ ਸੀ ਮੈਨੂੰ।
ਮੇਰੀ ਗੱਲ ਸੁਣ ਵੀਰੇ, ਤੂੰ ਜਾਂ ਤਾਂ ਤੂੰ ਦਾਰੂ ਛੱਡ ਦੇ, ਨਹੀਂ ਫਿਰ ਸਾਨੂੰ ਤਿੰਨਾਂ ਜਾਣਿਆਂ ਨੂੰ ਜ਼ਹਿਰ ਲਿਆ ਕੇ ਦੇ ਦੇ।
ਮੈਨੂੰ ਦੇ ਦਿਓ ਕੱਲੇ ਨੂੰ ਜਾ, ਤੁਹਾਡਾ ਕੰਮ ਨਿਬੜ ਜੂ। ਮੈਨੂੰ ਰੱਸਾ ਰੁੱਸਾ ਲਿਆ ਦਿਓ, ਮੈਂ ਪਾ ਪਾ ਕੇ ਮਰ ਜਾਣਾ ਕੋਈ।
ਚੰਗਾ ਪੁੱਠੀਆਂ ਗੱਲਾਂ ਤੇਰੀਆਂ ਸਾਰਾ ਦਿਨ, ਕਦੇ ਨਾ ਤੂੰ ਐ ਕਿਹਾ ਵੀ ਹਾਂ ਭਾਈ ਮੈਂ ਤੁਹਾਡੀ ਗੱਲ ਸੁਣਦਾਗਾ।
ਉਹ ਸੁਣਦਾ ਤਾਂ ਹੈਗਾ ਮੈਂ, ਜਦੋਂ ਆਖਿਆ ਮੈਨੂੰ।
ਅੱਖਾਂ ਖੋਲ ਕੇ ਦੇਖ ਲੈ, ਮਟਿਆਰ ਧੀ ਹੈਗੀ, ਕੀ ਸੋਚੂਗੀ ਇਹ? ਇਹਨੂੰ ਪੜ੍ਹ ਲੈਣ ਦੇ ਦੋ ਅੱਖਰ ਜੇ ਤੂੰ ਪੜ੍ਹਨ ਦੇਣੇ ਆ।
ਕੋਈ ਚੱਜ ਦਾ ਖਾਣ ਪੀਣ ਦਾ ਕੁਝ ਦਿੰਦੇ ਨਹੀਂ ਮੈਂ ਇਸ।
ਕੀ ਤੈਨੂੰ ਖਾਣ ਪੀਣ ਦੇ ਦੇ, ਰੋਟੀ ਤੈਨੂੰ ਸੋਹਣੀ ਮਿਲਦੀ ਹੈ, ਹੋਰ ਕੀ ਦੇ ਦੇ ਤੈਨੂੰ?
ਚੰਗੀ ਤੈਨੂੰ ਰੋਟੀ ਦਿੰਦੀ ਆ ਮਾਂ ਹਨਾ, ਕੱਪੜੇ ਲੀੜੇ ਤੈਨੂੰ ਧੋਤੇ ਮਿਲਦੇ ਆ, ਕਦੇ ਖਾਣ ਪੀਣ ਤੋਂ ਤੈਨੂੰ ਨਹੀਂ ਰੋਕ ਟੋਕ ਕੀਤੀ, ਕੰਮ ਤੋਂ ਕਦੇ ਤੈਨੂੰ ਨਹੀਂ ਕੀਤੀ, ਹੋਰ ਤੁਹਾਨੂੰ ਚਾਹੀਦਾ ਵੀ ਕੀ ਆ?
ਪਰ ਕੁੜਕੇ ਤੂੰ ਇਹਦੇ ਆਪਦੀ ਮਾਂ ਵੱਲ ਦੀ ਹੁੰਦੀ ਰਹਿੰਦੀ ਆ। ਤੁਸੀਂ ਤਿੰਨੇ ਆ ਕੇ ਮੇਰੇ ਸਿਰ ਤੇ ਖੜ ਗਈਆਂ, ਤੁਸੀਂ ਮੈਨੂੰ ਹੈਰਾਨ ਨਾ ਕਰੋ, ਵਗ ਜਾਓ ਥੱਲੇ।
ਵੀਰੇ, ਮੇਰੀ ਗੱਲ ਸੁਣ, ਤੂੰ ਮੈਥੋਂ ਐ ਜਰਿਆ ਨਹੀਂ ਜਾਂਦਾ ਹੈਗਾ, ਦੇਖਿਆ ਨਹੀਂ ਜਾਂਦਾ ਹੈਗਾ ਨਾ ਤਾਂ ਭਾਬੀ ਤੈਨੂੰ ਕਿੰਨਾ ਮੰਦਾ ਚੰਗਾ ਬੋਲਦੀ ਆ, ਸਿਆਣਾ ਬਣ ਜਾ।
ਉਹ ਤਾਂ ਗਾਲਾਂ ਕੱਢਦੀ ਐ।
ਤੂੰ ਮੇਰੇ 'ਚ ਕਸੂਰ ਕੱਢਦੀ ਆ, ਉਹਦੇ ਭਰਾ 'ਚ ਤਾਂ ਕਸੂਰ ਨਹੀਂ ਕੱਢਦੀ। ਕੁੜੀ ਮੋਢਿਆਂ ਤੋਂ ਉੱਚੀ ਹੋਈ ਪਈ, ਪੜ੍ਹਾਈ ਦਾ ਕਿੰਨਾ ਖਰਚਾ ਹੈ, ਕੁੜੀ ਨੂੰ ਟੈਨਸ਼ਨ ਨਾ ਇਹ ਪੜ੍ਹਨ ਨਹੀਂ ਦਿੰਦਾ।
ਨਾਲੇ ਭੂਆ
ਜੇ ਮੈਂ ਕੁੜੀ ਦੇ ਨਾਨੇ ਨੂੰ ਸੱਦ ਲਿਆ, ਇਹਦੇ ਟੋਟੇ ਟੋਟੇ ਕਰਾ ਦੂੰ। ਮੈਂ ਕਹਿੰਦੀ ਆ ਕਾਹਨੂੰ, ਮੇਰਾ ਪਿਓ ਇੰਨਾ ਭੈੜਾ ਗਾ, ਇਹਦੇ ਸ਼ਰਾਬ ਤਾਂ ਛਡਾ ਦੂਗਾ।
ਮੰਮੀ ਮਾੜਾ ਨਹੀਂ ਸੋਚਦੀ ਉਹਦੇ ਬਾਰੇ, ਉਹਦੀ ਜ਼ਿੰਦਗੀ ਬਾਰੇ ਸੋਚਦੀ ਆ ਵੀ ਹੁਣ ਤਾਂ ਪੀ ਪੀ ਕੇ ਜਮਾ ਆਪਦੀ ਸਿਹਤ ਖਰਾਬ ਕਰ ਲੈਣਗੇ, ਗਾਂਹ ਕੀ ਬਣੂਗਾ ਇਹਨਾਂ ਦਾ?
ਪਰ ਪੜ੍ਹਾਈ ਦਾ ਖਰਚਾ ਪੁੱਤ ਤੈਨੂੰ ਦਿੰਦਾ ਤਾਂ ਹੈਗਾ ਸਾਰਾ, ਮੈਂ ਹੀ ਕਰਦਾ ਖਰਚਾ ਹੁਣ।
ਮੈਂ ਤਾਂ ਭੂਆ ਜੀ ਔਖੀ ਸੌਖੀ ਪੜ੍ਹ ਲੂੰਗੀ ਹਨਾ, ਮੇਰੀ ਮਾਂ ਮੈਨੂੰ ਕੰਮ ਕਰਕੇ ਖਵਾ ਦੂ, ਪਰ ਤੁਸੀਂ ਆਪਦੇ ਭਰਾ ਬਾਰੇ ਸੋਚੋ ਵੀ ਇਹਨਾਂ ਦਾ ਕੀ ਬਣੂਗਾ।
ਵਗ ਜਾਓ, ਵਗ ਜਾਓ, ਵਗ ਜਾਓ ਥੱਲੇ, ਵਗ ਜਾਓ, ਵਗ ਜਾਓ ਤੁਸੀਂ, ਮੈਨੂੰ ਕੱਲਾ ਪੈ ਜਾਣ।
ਚੱਲ ਭਾਬੀ, ਪੈ ਜਾਂਦੇ।
ਵਗ ਜਾਓ।
ਪੈ ਜਾ ਤੂੰ, ਪੈ ਜਾ ਕੱਲਾ, ਤੂੰ ਖੁਸ਼ ਰਹਿ, ਅਸੀਂ ਤਾਂ ਜਾਣਨਾ।
ਵਗ ਜਾ।
ਆ ਜਾ ਪੁੱਤ, ਥੱਲੇ ਆ ਜਾ।
ਵੀਰੇ, ਮੈਨੂੰ ਤੇਰੇ ਤੇ ਤਰਸ ਆਉਂਦਾਗਾ, ਭਾਬੀ ਹੁਣੀਆਂ ਮੈਂ ਤੋਂ ਜਰੀਆਂ ਜਰੀਆਂ ਨਹੀਂ ਆਉਂਦੀਆਂ, ਇਹੋ ਜਿਹਾ ਕੁਛ ਬੋਲਦੇ ਤੈਨੂੰ, ਤੂੰ ਕਿਉਂ ਦਾਰੂ ਪੀਣਾ?
ਨਹੀਂ ਪੀਂਦਾ ਭੈਣੇ, ਮਾਫ ਕਰ ਦੋ, ਗਲਤੀ ਹੋ ਗਈ।
ਮੇਰੀ ਸਹੁੰ ਖਾ ਵੀ ਤੂੰ ਦਾਰੂ ਨਹੀਂ ਪੀਂਦਾ ਅੱਜ ਤੋਂ।
ਨਹੀਂ ਪੀਂਦਾ ਕਿ ਨਹੀਂ ਪੀਂਦਾ।
ਠੀਕ ਆ, ਜੇ ਪੀਤੀ ਆ ਹਿਸਾਬ ਲਾ ਲਈ, ਤੇਰੀ ਭੈਣ ਮਰ ਜੂ ਉਹਦੀ ਕੁਛ ਖਾ ਕੇ।
ਕੋਈ ਨਹੀਂ, ਅੱਜ ਤੋਂ ਬਾਅਦ ਨਹੀਂ ਪੀਂਦਾ ਗਾ। ਕੱਲ ਨੂੰ ਸ਼ਾਮ ਨੂੰ ਦੇਖੂੰਗਾ।